ਸ਼ਹੀਦ ਦਾ ਜਿਹੜਾ ਸੰਕਲਪ ਹੁੰਦਾ ਨਾ, ਮਨ ਵਿੱਚ ਕੋਈ ਫੁਰਨਾ, ਇੱਛਾ, ਉਹਨੂੰ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ ਕਿ ਉਹ ਪੂਰਾ ਨਾ ਕਦੇ ਹੋਵੇ। ਉਦਾਸ ਤੇ ਦਿਲਗੀਰ ਹੋਣ ਦੀ ਲੋੜ ਨਹੀਂ। ਜਿਹੜਾ ਕੋਈ ਕਹੇ ਬਈ ਸੰਤਾਂ ਦੇ ਬਚਨ ਸਨ, ਮੈਂ ਕੌਮ ਦੀਆਂ ਗੁਲਾਮੀ ਦੀਆਂ ਜੰਜੀਰਾਂ ਕੱਟਣੀਆਂ ਨਾ, ਉਹਨਾਂ ਦਾ ਸੰਕਲਪ, ਉਹਨਾਂ ਦੀ ਇੱਛਾ, ਉਹਨਾਂ ਦਾ ਫੁਰਨਾ ਅਕਾਲ ਪੁਰਖ ਚੌਵੀ ਘੰਟੇ ਹਾਜ਼ਰ ਨਾਜ਼ਰ ਹੈ, ਉਹਨੇ ਆਪ ਪੂਰਾ ਕਰਨਾ। ਸ਼ਹੀਦ ਧੰਨ ਬਾਬਾ ਦੀਪ ਸਿੰਘ ਜੀ ਜੋ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਸਨ, ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਚਰਨਾਂ ਵਿੱਚ ਜਾ ਕੇ ਕੋਈ ਅਰਦਾਸ ਕਰੋ ਨਾ, ਤੁਹਾਡੀ ਪੂਰੀ ਹੁੰਦੀ ਹੈ ਨਾ। ਸੰਸਾਰ ਦੇ ਸੁੱਖ ਪ੍ਰਾਪਤ ਹੁੰਦੇ ਆ, ਦੁੱਖ ਕੱਟੇ ਜਾਂਦੇ ਆ। ਐਨੇ ਸ਼ਕਤੀਆਂ ਦੇ ਉਹ ਮਾਲਕ ਹੈ ਸ਼ਹੀਦ। ਤੇ ਜੇ ਉਹਨਾਂ ਦੇ ਦਰ ਤੇ ਜਾ ਕੇ ਦਾਤਾਂ ਮੰਗਣ ਵਾਲਿਆਂ ਦੀਆਂ ਝੋਲੀਆਂ ਸ਼ਹੀਦ ਭਰਦੇ ਐ, ਤਾਂ ਸ਼ਹੀਦਾਂ ਦੀ ਇੱਛਾ ਕਿਉਂ ਨਹੀਂ ਪੂਰੀ ਹੋਏਗੀ? ਸੰਤ ਬਾਬਾ ਜਰਨੈਲ ਸਿੰਘ ਜੀ ਦਾ ਫੁਰਨਾ ਕਿਉਂ ਨਹੀਂ ਪੂਰਾ ਹੋਏਗਾ? ਅਵਸ਼ ਪੂਰਾ ਹੋਏਗਾ, ਦੁਨੀਆ ਵੇਖੇਗੀ ਆਉਣ ਵਾਲੇ ਸਮੇਂ ਵਿੱਚ।